ਜਿੱਥੇ ਜਾਣ ਪੰਜਾਬੀ ਵੱਖਰੀ ਟੌਰ ਬਣਾ ਲੈਂਦੇ, ਇਹ ਗੱਲ ਸੱਚਮੁੱਚ ਪੰਜਾਬੀਆਂ ਦੇ ਉੱਪਰ ਢੁੱਕਦੀ ਹੈ ਤੇ ਸਾਡੇ ਪੰਜਾਬੀ ਜਿੱਥੇ ਵੀ ਜਾਂਦੇ ਨੇ, ਉੱਥੇ ਆਪਣੀ ਵੱਖਰੀ ਟੌਰ ਬਣਾ ਲੈਂਦੇ ਨੇ। ਤੇ ਜੇਕਰ ਬਰਤਾਨੀਆ ਦੀ ਗੱਲ ਕੀਤੀ ਜਾਵੇ, ਬਰਤਾਨੀਆ ਦੇ ਵਿੱਚ ਹੁਣੇ-ਹੁਣੇ ਹੋ ਕੇ ਹਟੀਆਂ ਸੰਸਦੀ ਚੋਣਾਂ ਦੇ ਵਿੱਚ ਵੀ ਪੰਜਾਬੀਆਂ ਨੇ ਝੰਡੇ ਬੁਲੰਦ ਕੀਤੇ ਨੇ। ਇੱਕ ਵੱਡੀ ਗਿਣਤੀ ਦੇ ਵਿੱਚ ਪੰਜਾਬੀਆਂ ਦਾ ਜੱਥਾ ਜੋ ਹੈ ਉਹ ਸੰਸਦ ਵਿੱਚ ਪਹੁੰਚਿਆ ਔਰ ਇਸ ਸੰਸਦ ਵਿੱਚ ਪੰਜਾਬੀਆਂ ਦੀ ਆਵਾਜ਼ ਬਣ ਕੇ ਗੂੰਜਣ ਜਾ ਰਿਹਾ। ਔਰ ਹੁਣ ਇੱਕ ਨਵਾਂ ਪ੍ਰੋਗਰਾਮ ਬਰਤਾਨੀਆ ਦੀ ਸੰਸਦ ਵਿੱਚ ਰੱਖਿਆ ਗਿਆ, ਜਿਸ ਨੂੰ ਦੱਖਣੀ ਏਸ਼ੀਆਈ ਵਿਰਾਸਤੀ ਪ੍ਰੋਗਰਾਮ ਦਾ ਨਾਮ ਦਿੱਤਾ ਗਿਆ। ਇਸ ਪ੍ਰੋਗਰਾਮ ਦੀ ਪ੍ਰਧਾਨਗੀ ਹਾਊਸ ਆਫ ਕਾਮਨਸ ਦੇ ਸਪੀਕਰ ਵੱਲੋਂ ਕੀਤੀ ਗਈ। ਇਸ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੇ ਦੇਸ਼ਾਂ ਦੇ ਨੁਮਾਇੰਦੇ ਸ਼ਾਮਲ ਹੋਏ, ਜਿਨ੍ਹਾਂ ਦੇ ਵਿੱਚ ਅਫਗਾਨਿਸਤਾਨ, ਭੂਟਾਨ, ਸ਼੍ਰੀਲੰਕਾ, ਨੇਪਾਲ, ਬੰਗਲਾਦੇਸ਼, ਪਾਕਿਸਤਾਨ, ਭਾਰਤ ਤੇ ਮਾਲਦੀਵ ਵੀ ਉਚੇਚੇ ਤੌਰ ਤੇ ਪਹੁੰਚੇ। ਇਸ ਮੌਕੇ ਇੰਗਲੈਂਡ ਦੇ ਨਵੇਂ ਚੁਣੇ ਹੋਏ ਪੰਜਾਬੀ ਮੈਂਬਰ ਪਾਰਲੀਮੈਂਟ ਤਨਮਨਜੀਤ ਸਿੰਘ ਢੇਸੀ, ਪ੍ਰੀਤੀ ਪਟੇਲ, ਗੁਰਿੰਦਰ ਜੋਸਨ ਤੇ ਵਰਿੰਦਰ ਜੱਸ ਤੇ ਰੁਸ਼ਨਾਰਾ ਅਲੀ ਵੀ ਹਾਜ਼ਰ ਰਹੇ। ਇਸ ਵਿਰਾਸਤੀ ਪ੍ਰੋਗਰਾਮ ਦੇ ਵਿੱਚ ਇੰਗਲੈਂਡ ਦੀ ਧਰਤੀ ਤੇ ਸੰਗੀਤਕ ਸੇਵਾਵਾਂ ਦੇ ਰਹੇ ਦਾ ਲਾਈਵ ਐਕਸਪੀਰੀਅੰਸ ਲਾਈਵ ਬੈਂਡ ਨੇ ਸੰਗੀਤਕ ਪੇਸ਼ਕਾਰੀ ਦੇ ਨਾਲ ਸਰੋਤਿਆਂ ਦਾ ਮਨ ਮੋਹਿਆ। ਇਸ ਦੇ ਵਿੱਚ ਤਪਸੀ ਢੋਲਕ ਵਾਲਾ ਔਰ ਉਹਨਾਂ ਦੇ ਸਾਥੀ ਤੇਜਿੰਦਰ ਤੇਜੀ ਤੇ ਜਗਵਿੰਦਰ ਡਗਾਮੀਆਂ ਵੱਲੋਂ ਆਏ ਹੋਏ ਸਾਰੇ ਮਹਿਮਾਨਾਂ ਦਾ ਪੰਜਾਬੀ ਗੀਤਾਂ ਦੇ ਨਾਲ ਮਨ ਮੋਹਕ ਨਜ਼ਾਰਾ ਪੇਸ਼ ਕੀਤਾ ਔਰ ਜਿੱਥੇ ਉਹ ਦਰਸ਼ਕ ਅਸ਼ਸ਼ ਕਰ ਉੱਠੇ, ਉੱਥੇ ਗੋਰੇ ਵੀ ਇਸ ਢੋਲ ਦੀ ਥਾਪ ਦੇ ਉੱਪਰ ਨੱਚਦੇ ਹੋਏ ਨਜ਼ਰ ਆਏ ਨੇ।
ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਮੈਂ ਜੋਗੀ ਜੂਨ ਹੰਢਾਵਾਂ, ਮੇਰਾ ਦੇਸ ਹੋਵੇ punjab, punjab, ਮੇਰਾ ਦੇਸ ਹੋਵੇ punjab.
ਸਿਮਰਨ ਪ੍ਰੋਡਕਸ਼ਨ ਤੇ ਸਾਡਾ ਟੀਵੀ ਲਾਇਨਸ ਫਿਲਮ ਪ੍ਰੋਡਕਸ਼ਨ ਹਾਊਸ ਦੇ ਸਹਿਯੋਗ ਨਾਲ ਪੇਸ਼ ਕਰਦੇ ਨੇ ਜ਼ਫਰਨਾਮਾ ਫਤਿਹ ਦਾ ਪੱਤਰ। punjab ਲੋਕ ਰੰਗ ਵੱਲੋਂ ਇਹ ਨਾਟਕ ਸੁਰਿੰਦਰ ਸਿੰਘ ਧਨੋਆ ਦੇ ਨਿਰਦੇਸ਼ਨਾਂ ਹੇਠ ਸਿਆਟਲ ਵਿੱਚ ਤਿੰਨ ਅਗਸਤ ਦਿਨ ਸ਼ਨੀਵਾਰ ਨੂੰ ਸ਼ਾਮੀ ਸਾਢੇ ਛੇ ਵਜੇ ਓਬਰਮ ਪਰਫਾਰਮਿੰਗ ਆਰਟਸ ਸੈਂਟਰ ਦੇ ਵਿੱਚ ਖੇਡਿਆ ਜਾਏਗਾ। ਵਧੇਰੇ ਜਾਣਕਾਰੀ ਜਾਂ ਟਿਕਟ ਲੈਣ ਦੇ ਲਈ ਸੰਪਰਕ ਕਰੋ ਸਿਮਰਨ ਸਿੰਘ ਪੰਜ ਇੱਕ ਪੰਜ ਛੇ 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 ਜ਼ੀਰੋ ਚਾਰ ਤਿੰਨ ਨੌਂ। Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.